ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. Shri Fakir Chand Jassal ਸਾਹਿਬ ਦੀਆਂ ਅੱਖਾਂ ਦਾ ਪਿਛਲੇ ਦਿਨੀ ਯਾਨੀ 23 ਤਾਰੀਖ ਨੂੰ ਆਪਰੇਸ਼ਨ ਹੋਇਆ ਸੀ ਔਰ ਹੌਲੀ ਹੌਲੀ ਉਹ ਰਿਕਵਰੀ ਕਰ ਰਹੇ ਨੇ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ PSEB SC Officer and Employees Association ਦੇ ਬਤੌਰ ਪ੍ਰੈਜ਼ੀਡੈਂਟ ਅਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚੇ, ਇਸ ਨੂੰ ਲੈ ਕੇ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਰੁਕੇ ਹੋਏ ਹਾਂ, ਕਿਉਂਕਿ ਉਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣਾ ਬਹੁਤ ਜ਼ਰੂਰੀ ਸੀ, ਬਹੁਤ ਜ਼ਰੂਰੀ ਸੀ ਉਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣਾ। ਇਹ ਆਪਰੇਸ਼ਨ 23 ਤਾਰੀਖ ਨੂੰ, ਮਤਲਬ ਕਹਿ ਸਕਦੇ ਆ ਕਿ 23 ਅਪ੍ਰੈਲ ਨੂੰ ਇਹ ਆਪਰੇਸ਼ਨ ਹੋਇਆ ਹੈ, ਲੇਕਿਨ ਦੋ ਤੋਂ ਤਿੰਨ ਵਾਰ ਡਾਕਟਰਾਂ ਵੱਲੋਂ ਕੀਤੀ ਗਈ ਕੋਸ਼ਿਸ਼ ਹੈ। ਲੇਕਿਨ ਰਾਤ ਮੇਰੀ ਫੋਨ ਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਕਹਿੰਦੇ ਵੀ ਡਾਕਟਰ ਕਹਿ ਰਹੇ ਨੇ ਕਿ ਹੁਣ ਰਿਕਵਰੀ ਹੋ ਰਹੀ ਹੈ। ਮਤਲਬ ਫਿਰ ਉਸ ਚੀਜ਼ ਨੂੰ ਲੈ ਕੇ ਜੱਸਲ ਸਾਹਿਬ ਨੇ ਆਨਲਾਈਨ ਵੀ ਸਾਰਾ ਕੁਝ ਵੇਖਿਆ ਔਰ ਗੂਗਲ ਤੇ ਵੀ ਸਰਚ ਕੀਤੀ ਕਿ ਇਸ ਆਪਰੇਸ਼ਨ ਤੋਂ ਬਾਅਦ ਕਿੰਨੇ ਦਿਨ। ਉਹਨਾਂ ਨੇ ਦੱਸਿਆ ਕਿ 5 ਤੋਂ 6 ਹਫ਼ਤੇ ਜਿਹੜੇ ਹੈ ਉਹ ਰਿਕਵਰੀ ਵਾਸਤੇ ਲੱਗ ਜਾਂਦੇ ਨੇ। ਸੋ ਇਹ ਬਹੁਤ ਵੱਡੀ ਖਬਰ ਹੈ ਕਿ ਜੱਸਲ ਸਾਹਿਬ ਜਿਹੜੇ ਕਿ ਕਰੋੜਾਂ ਦਿਲਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਪਿਆਰ ਮੁਹੱਬਤ ਲਈ ਬੈਠੇ ਨੇ ਔਰ ਉਹਨਾਂ ਨੂੰ ਬੜਾ ਸਤਿਕਾਰ ਮਿਲਦਾ ਹੈ, ਬੜਾ ਸਨਮਾਨ ਮਿਲਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਵਿਚਾਰਧਾਰਾ ਨੂੰ ਫੈਲਾਉਣ ਵਾਸਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਟੂਰ ਪ੍ਰੋਗਰਾਮ ਦੇ ਜ਼ਰੀਏ ਜਾਇਆ ਕਰਦੀ ਸੀ। ਅਜੇ ਇਹਨਾਂ ਦਿਨਾਂ 'ਚ ਖੜੋਤ ਆਈ ਹੋਈ ਹੈ, ਕਿਉਂਕਿ ਜੱਸਲ ਸਾਹਿਬ ਇੱਕ ਦੋ ਹਫ਼ਤਿਆਂ ਤੱਕ ਠੀਕ ਹੋ ਜਾਣਗੇ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਰਨ ਜਿਹੜਾ ਹੈ ਉਹ ਇਸ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਤੱਕ ਕਰਦੇ ਰਹਾਂਗੇ। ਸੋ ਦੋਸਤੋ, ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਦੋਸਤ ਨੇ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖੜੋਤ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਵਿੱਚ ਨਾ ਆਵੇ ਔਰ ਤੁਸੀਂ ਬਹੁਤ ਸਾਰੀ ਮਦਦ ਵੀ ਕਰਦੇ ਹੋ। ਸਭ ਤੋਂ ਵੱਡੀ ਮਦਦ ਤਾਂ ਤੁਸੀਂ ਦੇਖੋ, ਪੋਸੂ ਵੱਲੋਂ ਖਰੀਦੇ 1815 ਗਜ ਪਲਾਟ ਦੀ ਰਜਿਸਟਰੀ ਵਾਸਤੇ ਜੋ ਤੁਸੀਂ ਮਤਲਬ ਹਿੰਮਤ ਕੀਤੀ ਹੈ ਦੋਸਤੋ, ਸ਼ਬਦ ਨਹੀਂ ਹੈ, ਸ਼ਬਦ ਨਹੀਂ ਹੈ ਤੁਹਾਡੀ ਸਿਫਤ ਵਾਸਤੇ। ਤੁਸੀਂ ਕਿਸ ਤਰ੍ਹਾਂ ਇਕਜੁੱਟ ਹੋ ਕੇ ਜਿਹੜੀ ਇੰਨੀ ਅਮਾਉਂਟ ਹੈ ਉਹ ਕਲੈਕਟ ਕੀਤੀ ਹੈ ਔਰ 13 ਮਾਰਚ ਨੂੰ ਉਸ ਦੀ ਰਜਿਸਟਰੀ ਕਰਵਾਈ ਹੈ। ਲੇਕਿਨ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਮਹੀਨੇ ਦਾ ਖਰਚਾ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਦਾ ਹੈ, ਉਹ ਵੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਹੀਨੇ ਦਾ ਤਕਰੀਬਨ ਤਕਰੀਬਨ 1 ਲੱਖ ਦੇ ਨਜ਼ਦੀਕ ਪਹੁੰਚ ਜਾਂਦਾ ਹੈ ਖਰਚਾ। ਉਸ ਖਰਚੇ ਦੀ ਭਰਪਾਈ ਵਾਸਤੇ ਵੀ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਕਿ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਪਰ ਮੰਥ ਜਿਹੜੇ ਹੈ ਉਹ ਭੇਜ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਉਹ ਪਤਾ ਨਹੀਂ ਕੀ ਗੱਲ ਹੈ ਕਿ ਮਤਲਬ ਉਹ ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਨਾਲ ਜੁੜਨਾ ਨਹੀਂ ਚਾਹੁੰਦੇ ਜਾਂ ਕੀ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਬਾਕੀ ਵੀ ਮੈਂ ਦੋਸਤਾਂ ਨੂੰ ਇਸ ਐਪੀਸੋਡ ਦੇ ਜਿਹੜੀ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਇਸ ਵਿਚਾਰਧਾਰਾ ਨੂੰ ਰੁਕਣ ਨਾ ਦੇਈਏ ਤਾਂ ਕਿ ਹਰ ਉਸ ਪਿੰਡ ਤੱਕ, ਸ਼ਹਿਰੀ ਤੱਕ ਵਿਚਾਰਧਾਰਾ ਦਾ ਸ਼ਬਦ ਪਹੁੰਚੇ, ਉਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜਨ, ਜੁੜ ਕੇ ਮਤਲਬ ਜਿਹੜੀ ਹੈ ਉਹ ਇੱਕ ਸਮਾਜ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੀ ਗੱਲਬਾਤ ਪਾਵਰ ਆਫ ਸੋਸ਼ਲ ਯੂਨਿਟੀ ਕਰਦੀ ਹੈ। ਉਸ ਦੇ ਨਾਲ ਜੁੜ ਕੇ ਹੀ ਸਾਨੂੰ ਆਪਣੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਲੱਭ ਸਕਦਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਅੱਜ ਜੱਸਲ ਸਾਹਿਬ ਬਿਲਕੁਲ ਦਰੁਸਤ ਹੋ ਰਹੇ ਨੇ, ਉਹਨਾਂ ਦੀਆਂ ਅੱਖਾਂ ਦੀ ਜੋ ਆਪਰੇਸ਼ਨ ਕਰਵਾਇਆ ਉਹ ਰਿਕਵਰੀ ਹੋ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ। ਇਨ ਬਿਟਵੀਨ ਜਿਹੜੀ ਹੈ ਇੱਕ ਮੀਟਿੰਗ ਵੀ ਰੱਖੀ ਹੋਈ ਹੈ ਮਲੇਰਕੋਟਲੇ, ਉਹਦੇ ਬਾਰੇ ਵੀ ਪਲੈਨਿੰਗ ਕੀਤਾ ਜਾ ਰਿਹਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੱਸਲ ਸਾਹਿਬ ਜੇ ਇੱਕ ਹਫ਼ਤਾ ਉਹਨਾਂ ਨੂੰ ਹੋਰ ਹੈ ਤੇ ਉਹ 2-4 ਦਿਨ ਹੋਰ ਰੈਸਟ ਕਰ ਲੈਣ ਤਾਂ ਕਿ ਦੁਬਾਰਾ ਉਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ। ਜ਼ਰਾ ਸੋਚਣ ਵਾਲੀ ਗੱਲ ਦੋਸਤੋ ਇਹ ਹੈ ਕਿ ਜੱਸਲ ਸਾਹਿਬ ਮੈਨੂੰ ਪਤਾ ਨਵੰਬਰ ਦੇ ਮਹੀਨੇ ਦੇ ਵਿੱਚ ਕਹਿ ਰਹੇ ਸੀਗੇ ਕਿ ਆਪਾਂ ਅੱਖਾਂ ਦਾ ਚੈੱਕਅਪ ਕਰਵਾਉਣਾ ਚਾਹੁੰਦੇ ਹਾਂ, ਲੇਕਿਨ ਦੇਖੋ ਅਕਾਲ ਪੁਰਖ ਦੀ ਕਿਰਪਾ ਦੇਖੋ, ਉਸ ਵੇਲਾ ਇਹ ਗੱਲ ਹੋਈ, ਦੁਬਾਰਾ ਗੱਲ ਨਹੀਂ ਹੋਈ। ਜੇਕਰ ਉਸ ਵੇਲਾ ਆਪਰੇਸ਼ਨ ਹੋ ਜਾਂਦਾ ਹੈ ਤਾਂ ਫਿਰ ਰਜਿਸਟਰੀ ਦਾ ਕੀ ਬਣਦਾ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦੇਖੋ ਅਕਾਲ ਪੁਰਖ ਨੇ ਜੇ ਇਹ ਦਇਆ ਕੀਤੀ ਹੈ, ਬੇੜਾ ਤਾਂ ਉਸੇ ਨੇ ਹੀ ਪਾਰ ਲੰਘਾਉਣਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੁਸੀਂ ਲੋਕ ਹਮਲੇ ਦਾ ਉਸ ਹਿੱਸਾ ਬਣੇ ਹੋ, ਹਮਲਾ ਮਾਰਿਆ ਹੈ, ਕਿੰਨੇ ਕਿੰਨੇ ਪੈਸੇ, ਲੱਖਾਂ ਦੀ ਤਾਦਾਦ ਵਿੱਚ ਤੁਸੀਂ ਲੋਕਾਂ ਨੇ ਪੈਸੇ ਇਕੱਠੇ ਕਰਕੇ ਪੂਰੇ ਪੰਜਾਬ ਤੋਂ, ਰਿਸ਼ਤੇਦਾਰਾਂ ਤੋਂ, ਆਪਣੇ ਮਿੱਤਰਾਂ, ਸਾਕ ਸੰਬੰਧੀਆਂ ਤੋਂ ਭੇਜੇ ਨੇ। ਲੇਕਿਨ ਜੇ ਜੱਸਲ ਸਾਹਿਬ ਆਪਰੇਸ਼ਨ ਕਰਵਾ ਲੈਂਦੇ ਤਾਂ ਸ਼ਾਇਦ ਥੋੜ੍ਹੀ ਜਿਹੀ ਬਹੁਤ ਮੁਸ਼ਕਲ ਹੁੰਦੀ। ਉਹਦਾ ਕਾਰਨ ਇਹੀ ਸੀਗਾ ਕਿ ਇਹ ਹੁਣ ਉਹਨਾਂ ਲੋਕਾਂ ਤੱਕ ਪਹੁੰਚ ਕਰਦੇ ਨੇ, ਹਾਲਾਂਕਿ ਪਹੁੰਚ ਪੂਰੀ ਟੀਮ ਕਰਦੀ ਹੈ ਉਹਨਾਂ ਦੇ ਨਾਲ, ਫਿਰ ਵੀ ਸਭ ਜਾਣਦੇ ਨੇ, ਲੇਕਿਨ ਫਿਰ ਵੀ ਇਹਨਾਂ ਦਾ ਗੱਲ ਕਰਨ ਦਾ, ਇਹਨਾਂ ਦਾ ਜਿਹੜਾ ਸਹਿਚਾਰ ਹੈ, ਮਿਲਣ ਵਰਤਨ ਹੈ, ਉਹ ਇੱਕ ਬਹੁਤ ਲਾਜਵਾਬ ਹੈ, ਕਿਉਂਕਿ ਸਾਰੇ ਇਹਨਾਂ ਦੀ ਜ਼ਿੰਦਗੀ ਨੂੰ, ਇਹਨਾਂ ਨੂੰ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਇਹਨਾਂ ਦੀ ਇੱਜ਼ਤ ਤੇ ਸਨਮਾਨ ਕਰਦੇ ਨੇ। ਸੋ ਦੋਸਤੋ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਬਹੁਤ ਜਲਦੀ ਅੱਖਾਂ ਦਾ ਆਪਰੇਸ਼ਨ ਜਿਹੜਾ ਜੱਸਲ ਸਾਹਿਬ ਨੇ 23 ਤਾਰੀਖ ਤੋਂ ਸ਼ੁਰੂ ਕੀਤਾ ਸੀ ਔਰ ਇਨ ਬਿਟਵੀਨ ਉਸ ਨੂੰ ਤੀਸਰੀ ਵਾਰ ਕਰਨਾ ਪਿਆ ਔਰ ਮਤਲਬ ਉਸ ਦੀ ਰਿਕਵਰੀ ਸ਼ੁਰੂ ਹੋ ਚੁੱਕੀ ਹੈ, ਡਾਕਟਰ ਦੇ ਨਾਲ ਵੀ ਗੱਲਬਾਤ ਹੋਈ ਹੈ। ਸੋ ਇਸ ਕਰਕੇ ਇਹ ਬਹੁਤ ਵੱਡੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਸੇ ਤਰ੍ਹਾਂ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਘਰ ਘਰ, ਜਨ ਜਨ ਤੱਕ ਪਹੁੰਚਾਉਣ ਵਾਸਤੇ ਦੁਬਾਰਾ ਫਿਰ ਅਸੀਂ ਹਮਲਾ ਮਾਰਾਂਗੇ। ਸੋ ਇਹੀ ਦੁਆ ਹੈ ਕਿ ਜੱਸਲ ਸਾਹਿਬ ਤੁਸੀਂ ਜਲਦੀ ਠੀਕ ਹੋਵੋ, ਜਲਦੀ ਠੀਕ ਹੋ ਕੇ ਤੁਸੀਂ ਦੁਬਾਰਾ ਫਿਰ ਜੁੜੋ। ਜੁੜਨ ਤੋਂ ਬਾਅਦ ਆਪਾਂ ਆਪਣੀ ਵਿਚਾਰਧਾਰਾ ਨੂੰ ਦੂਜਿਆਂ ਤੱਕ ਪਹੁੰਚਾਈਏ। ਜੁੜੇ ਰਹੋ POSU-NAMA ਚੈਨਲ ਦੇ ਨਾਲ।